ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਤੁਹਾਡਾ ਆਪਣਾ ਸੁੱਖ ਨਾਨੋਵਾਲੀ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਕਿਸਾਨ ਜਥੇਬੰਦੀਆਂ ਦੀ ਇੱਕ ਵੱਡੀ ਮੀਟਿੰਗ ਹੋਈ ਹੈ ਭੈਣੀ ਮੀਆਂ ਖਾਂ ਦੇ ਵਿੱਚ। ਜੇ ਆਪਾਂ ਗੱਲਬਾਤ ਕਰੀਏ, ਅ, ਸੋਨੂ ਔਲਖ ਜੀ ਮੌਜੂਦ ਨੇ ਇੱਥੇ, ਸਰਦਾਰ ਗੁਰਪ੍ਰਤਾਪ ਜੀ ਨੇ, ਸਰਦਾਰ ਸਤਨਾਮ ਸਿੰਘ ਜੀ ਬਾਗਰੀਆਂ ਨੇ ਔਰ ਬਹੁਤ ਵੱਡੀਆਂ ਵਿਚਾਰਾਂ ਜਿਹੜੀਆਂ ਹੋਈਆਂ ਨੇ। ਦੋ ਤਰੀਕ ਨੂੰ ਜਿਹੜਾ ਮੁਕੇਰੀਆਂ ਤੋਂ ਚੰਡੀਗੜ੍ਹ ਜਿਹੜਾ ਜਲੰਧਰ ਨੂੰ ਰੋਡ ਜਾਂਦਾ ਹੈ, ਮੇਨ ਨੈਸ਼ਨਲ ਹਾਈਵੇ ਜਿਹੜਾ ਆ, ਬੰਦ ਕਰਨ ਦੀ ਤਿਆਰੀ ਕਰ ਰਹੇ ਨੇ ਕਿ ਵੱਡਾ ਅ, ਜਥੇਬੰਦੀਆਂ ਦਾ ਇਕੱਠ ਹੋਣ ਜਾ ਰਿਹਾ। ਜੇ ਗੱਲਬਾਤ ਕਰ ਲਈਏ ਤੇ ਇਕਾਹਠ ਰੁਪਈਏ ਪੇਮੈਂਟ ਨੂੰ ਲੈ ਕੇ ਜਿਹੜਾ ਸਾਰਾ ਮਸਲਾ ਚੱਲ ਰਿਹਾ। ਆਓ ਕਰਦੇ ਹਾਂ ਗੱਲਬਾਤ ਅ, ਜਥੇਬੰਦੀਆਂ ਦੇ ਨਾਲ। ਪ੍ਰਧਾਨ ਜੀ, ਅੱਜ ਗੰਨਾ ਵਿਕਾਸ ਕਮੇਟੀ ਦੀ ਬਹੁਤ ਵੱਡੀ ਮੀਟਿੰਗ ਹੋਈ ਹੈ, ਕੀ ਕੀ ਇਹਦੇ ਵਿੱਚ ਜਿਹੜੇ ਆ ਫੈਸਲੇ ਲਏ ਗਏ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਕਿਸਾਨ ਵੀਰਾਂ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਅੱਜ ਸਾਡੀ ਗੰਨਾ ਵਿਕਾਸ ਕਮੇਟੀ ਦੇ ਬੈਨਰ ਹੇਠ ਵੱਖ-ਵੱਖ ਜਥੇਬੰਦੀਆਂ ਦੀ ਇੱਕ ਸਾਂਝੀ ਇਕੱਤਰਤਾ ਹੋਈ ਹੈ, ਜਿਸ ਦੇ ਵਿੱਚ ਕੁਝ ਫੈਸਲੇ ਲਏ ਗਏ ਨੇ। ਪਿਛਲੇ ਕਾਫੀ ਲੰਮੇ ਸਮੇਂ ਤੋਂ ਤੁਸੀਂ ਜਿਵੇਂ ਜਾਣਦੇ ਹੋ ਕਿ ਦਸੰਬਰ ਮਹੀਨੇ ਤੋਂ ਲੈ ਕੇ ਆ ਅਗਸਤ ਮਹੀਨਾ ਆ ਗਿਆ, ਅੱਠ ਨੌਂ ਮਹੀਨੇ ਹੋ ਗਏ ਆ, ਪੰਜਾਬ ਸਰਕਾਰ ਸਾਡੇ ਜਿਹੜੇ ਆ ਇਕਾਹਠ ਰੁਪਏ ਦੀ ਸਬਸਿਡੀ ਉਹ ਘੁੱਟ ਕੇ ਬੈਠੀ ਆ। ਬਾਰ-ਬਾਰ ਡੀਸੀ ਸਾਹਿਬਾਨ ਨੂੰ ਮੰਗ ਪੱਤਰ ਦੇਣ ਤੇ ਤੇ ਵੱਖ-ਵੱਖ ਜਥੇਬੰਦੀਆਂ ਤੋਂ ਵੱਖ ਜਥੇਬੰਦੀਆਂ ਦਾ ਆਪਣੇ ਪੱਧਰ ਤੇ ਰੋਸ ਦਰਜ ਕਰਾਉਣ ਦੇ ਬਾਵਜੂਦ ਵੀ ਸਾਨੂੰ ਇਕਾਹਠ ਰੁਪਏ ਜਿਹੜੇ ਆ ਉਹ ਸਰਕਾਰ ਵੱਲੋਂ ਨਹੀਂ ਦਿੱਤੇ ਗਏ। ਇਹਦੇ ਸਬੰਧ 'ਚ ਮਤਾ ਪਾਸ ਕੀਤਾ ਗਿਆ ਆ ਕਿ ਅਸੀਂ ਦੋ ਸਤੰਬਰ ਨੂੰ ਮੁਕੇਰੀਆਂ ਵਿਖੇ ਜਿਹੜੀ ਅਹ, ਸ਼ੂਗਰ ਮਿਲ ਆ, ਉਹਦੇ ਸਾਹਮਣੇ ਆਪਾਂ ਜ਼ੋਰਦਾਰ ਜਿਹੜਾ ਰੋਸ ਧਰਨਾ ਰੱਖਾਂਗੇ। ਉਹ ਧਰਨਾ ਓਨੇ ਦਿਨ ਚੱਲੂਗਾ ਜਿੰਨੇ ਚਿਰ ਤੱਕ ਸਾਨੂੰ ਗੰਨੇ ਦੀ ਜਿਹੜੀ ਆ ਉਹ ਅਦਾਇਗੀ ਨਹੀਂ ਹੁੰਦੀ। ਇਹਦੇ ਨਾਲ ਨਾਲ ਹੀ ਜੋ ਅੱਜ ਦਾ ਹਾਲਾਤ ਬਣੇ ਪਏ ਆ, ਜਿਵੇਂ ਕਿ ਆ ਬਿਆਸ ਦਰਿਆ ਦੇ ਵਿੱਚ ਹੜ੍ਹ ਆਇਆ ਪਿਆ ਆ, ਹੋਰ ਵੀ ਪੰਜਾਬ ਵਿੱਚ ਆਏ ਨੇ, ਤੇ ਜੇ ਉਹ ਜਿੰਨੀ ਵੀ ਦਰਿਆ ਦੇ ਕੰਢੇ ਕੰਢੇ ਲਾਗੇ ਲਾਗੇ ਜਿੰਨੀ ਵੀ ਜ਼ਮੀਨ ਆ, ਅ, ਚਾਹੇ ਉਹਦੇ ਵਿੱਚ ਝੋਨੇ ਦੀ ਫਸਲ ਆ, ਚਾਹੇ ਉਹਦੇ ਵਿੱਚ ਗੰਨੇ ਦੀ ਫਸਲ ਆ, ਸਾਰੀ ਤਬਾਹ ਹੋ ਚੁੱਕੀ ਆ। ਪਿਛਲੇ ਸਮੇਂ ਦੇ ਵਿੱਚ ਵੀ ਸਰਕਾਰ ਨੇ ਕੁਝ ਲੋਕਾਂ ਨੂੰ, ਕਿਸਾਨਾਂ ਨੂੰ ਮੁਆਵਜ਼ਾ ਦੇ ਕੇ ਉਹਨਾਂ ਨੂੰ ਬਸ ਅ, ਆਪਣੇ ਸਹਾਰੇ ਛੱਡ ਦਿੱਤਾ ਆ, ਬਾਅਦ ਵਿੱਚ ਕਿਸੇ ਦੀ ਕੋਈ ਬਾਤ ਨਹੀਂ ਪੁੱਛੀ। ਅੱਜ ਸਾਡੀ ਇਹ ਇਹ ਵੀ ਮੰਗ ਆ ਕਿ ਸਰਕਾਰ ਜਿਹੜੀ ਆ ਉਹ ਝੋਨੇ ਦਾ ਮੁ- ਮੁਆਵਜ਼ਾ ਵੀ ਦੇਵੇ ਤੇ ਗੰਨੇ ਦਾ ਮੁਆਵਜ਼ਾ ਵੀ ਦੇਵੇ। ਅਗਲੀ ਸਾਡੀ ਮੰਗ ਇਹ ਆ ਕਿ ਜਿਹੜਾ ਗੰਨਾ ਆ, ਇੱਕ ਪਾਸੇ ਸਰਕਾਰ ਜਿਹੜੀ ਇਹ ਕਹਿੰਦੀ ਆ ਕਿ ਫਸਲਾਂ ਦੀ ਡਾਈਵਰਸਿਫਿਕੇਸ਼ਨ ਹੋਣੀ ਚਾਹੀਦੀ ਹੈ, ਝੋਨੇ ਕਣਕ ਦੇ ਵਿੱਚੋਂ ਨਿਕਲ ਕੇ ਤੇ ਰਵਾਇਤੀ ਫਸਲਾਂ ਛੱਡ ਕੇ ਦੂਸਰੀਆਂ ਫਸਲਾਂ ਜਿਹੜੀਆਂ ਉਹ ਬੀਜਣੀਆਂ ਚਾਹੀਦੀਆਂ। ਸਾਡੇ ਇਲਾਕੇ ਵਿੱਚ ਅੱਸੀ ਤੋਂ ਪਚਾਸੀ ਪਰਸੈਂਟ ਗੰਨੇ ਦੀ ਜਿਹੜੀ ਆ ਉਹ ਅ, ਬਿਜਾਈ ਹੁੰਦੀ ਆ, ਉਗਾਇਆ ਜਾਂਦਾ ਆ। ਪਰ ਅਫਸੋਸ ਆ ਕਿ ਖੇਤੀ ਮਾਹਿਰਾਂ ਦੇ ਮੁਤਾਬਕ ਚਾ- ਗੰਨੇ ਦਾ ਰੇਟ ਜਿਹੜਾ ਉਹ ਚਾਰ ਸੌ ਸੱਤਰ ਰੁਪਏ ਹੋਣਾ ਚਾਹੀਦਾ ਹੈ ਤੇ ਸਰਕਾਰ ਸਾਨੂੰ ਕੇਵਲ ਚਾਰ ਸੌ ਇੱਕ ਰੁਪਈਆ ਦੇ ਰਹੀ ਹੈ, ਜੋ ਕਿ ਸਾਨੂੰ ਬਿਲਕੁਲ ਮਨਜ਼ੂਰ ਨਹੀਂ ਆ। ਨਵੇਂ ਸੀਜ਼ਨ ਦੇ ਅ, ਦੌਰਾਨ ਸਰਕਾਰ ਜਿਹੜੀ ਆ ਉਹ ਮਾਹਿਰਾਂ ਦੇ ਮੁਤਾਬਕ ਚਾਰ ਸੌ ਸੱਤਰ ਰੁਪਈਏ ਸਾਨੂੰ ਰੇਟ ਦੇਵੇ ਤਾਂ ਅਸੀਂ
ਗੰਨਾ ਵਿਕਾਸ ਕਮੇਟੀ ਪੰਜਾਬ ਦੇ ਨਾਲ ਸੰਬੰਧਿਤ ਵੱਖ-ਵੱਖ ਆਗੂਆਂ ਦੀ ਜਿਹੜੀ ਮੀਟਿੰਗ ਹੈ, ਉਹ ਭੈਣੀ ਮੀਆਂ ਖਾਂ ਦਫ਼ਤਰ ਵਿਖੇ ਹੋਈ ਹੈ। ਉਹਦੇ ਵਿੱਚ ਜਿਹੜਾ ਫੈਸਲਾ ਹੈ ਕਿ ਲਗਭਗ ਜਿਹੜਾ ਇਕਾਹਠ ਰੁਪਏ ਸਬਸਿਡੀ ਸਰਕਾਰ ਨੇ ਦੇਣੀ ਤੇ ਨਾਲ ਸਰਕਾਰੀ ਮਿੱਲਾਂ ਦੀ ਜਿਹੜੀ ਬਕਾਇਆ ਰਾਸ਼ੀ ਹੈ, ਉਹ ਲਗਭਗ ਸਾਢੇ ਤਿੰਨ ਸੌ ਰੁਪਈਆ, ਸਾਢੇ ਤਿੰਨ ਸੌ ਜਿਹੜਾ ਕਰੋੜ ਰੁਪਈਆ ਉਹ ਬਣਦੀ ਹੈ। ਉਹ ਮਿੱਲਾਂ ਜਿਹੜੀਆਂ ਸਰਕਾਰ ਵੱਲੋਂ ਦੋਵੇਂ ਜਿਹੜੀਆਂ ਰਾਸ਼ੀਆਂ ਅਜੇ ਤੱਕ ਕਿਸਾਨਾਂ, ਗੰਨਾ ਕਿਸਾਨਾਂ ਦੇ ਖਾਤਿਆਂ ਵਿੱਚ ਨਹੀਂ ਪਾਈਆਂ ਗਈਆਂ, ਤੇ ਕਿਉਂਕਿ ਪਹਿਲਾਂ ਕਿਸਾਨ ਜਿਹੜਾ ਇਹ ਘਾਟੇ ਵਾਲਾ ਸੌਦਾ ਜਿਹੜਾ ਉਹਨੂੰ ਕਰ ਰਿਹਾ, ਤੇ ਉਹ ਘਾਟੇ ਵਾਲੇ ਸੌਦੇ ਦੇ ਵੀ ਜਿਹੜੇ ਪੈਸੇ ਨੇ ਉਹ ਕਿਸਾਨ ਨੂੰ ਨਹੀਂ ਦਿੱਤੇ ਜਾ ਰਹੇ। ਕਿਸਾਨ ਜਿਹੜੇ ਗੰਨਾ ਕਿਸਾਨ ਨੇ ਇਸ ਸਮੇਂ ਜਿਹੜੇ ਉਹ ਆਰਥਿਕ ਸੰਕਟ ਦੇ ਵਿੱਚੋਂ ਲੰਘ ਰਹੇ ਨੇ। ਉਹ ਇਸ ਕਰਕੇ ਜਿਹੜਾ ਗੰਨਾ ਵਿਕਾਸ ਕਮੇਟੀ ਪੰਜਾਬ ਨੇ ਫੈਸਲਾ ਕੀਤਾ ਹੈ ਕਿ ਪਹਿਲਾਂ ਵੀ ਜਿਹੜੇ ਧਰਨੇ ਪ੍ਰਦਰਸ਼ਨ ਹੋਏ ਨੇ, ਪਰੰਤੂ ਸਰਕਾਰ ਨੇ ਜਿਹੜਾ ਲਾਰਾ ਝੂਠਾ ਲਾਰਾ ਦੇ ਕੇ ਉਹਨਾਂ ਦੇ ਧਰਨੇ ਉਠਾਏ ਗਏ ਨੇ। ਹੁਣ ਇਹ ਉਹਨਾਂ ਦੇ ਵਿੱਚੋਂ ਇੱਕ ਗੱਲ ਆਈ ਹੈ ਕਿ ਜਿਹੜਾ ਹੁਣ ਆਪਾਂ ਧਰਨਾ ਦਿਆਂਗੇ ਉਹ ਲਾ ਅਣਮਿੱਥੇ ਸਮੇਂ ਦਾ, ਤੇ ਜਿਹੜੀ ਮੰਗ ਪੂਰੀ ਹੋਣ ਤੱਕ ਉਹਦਾ ਧਰਨਾ ਚੱਲੇਗਾ, ਤੇ ਉਹਦਾ ਸਥਾਨ ਜਿਹੜਾ ਮੁਕੇਰੀਆਂ ਵਿਖੇ ਜਿਹੜਾ ਨਿਰਧਾਰਤ ਕੀਤਾ ਗਿਆ, ਦੋ ਤਰੀਕ ਨੂੰ ਜਿਹੜਾ ਉਹ ਧਰਨਾ ਸ਼ੁਰੂ ਕੀਤਾ ਗਿਆ। ਉਹਦੇ ਵਿੱਚ ਮੰਗਾਂ ਜਿਹੜੀਆਂ ਨੇ ਉਹ ਤੁਹਾਨੂੰ ਦੱਸ ਦਿੱਤੀਆਂ ਗਈਆਂ ਕਿ ਗੰਨੇ ਦਾ ਜਿਹੜਾ ਫਸਲ ਖਰਾਬ ਹੋ ਗਈ ਆ ਉਹਦਾ ਮੁਆਵਜ਼ਾ ਹੈ, ਜਿਹੜਾ ਆਉਣ ਵਾਲਾ ਗੰਨੇ ਦਾ ਰੇਟ ਵੀ ਜਿਹੜਾ ਉਹ ਵੀ ਜਿਹੜਾ ਸਾਨੂੰ, ਕਿਉਂਕਿ ਜਿਹੜੀ ਜੋ ਰੇਟ ਚੱਲ ਰਿਹਾ ਉੱਤੇ ਕਿਸਾਨ ਜਿਹੜਾ ਬਿਲਕੁਲ ਧਿਆਨ ਨਹੀਂ ਦੇ ਰਿਹਾ ਉਸ ਫਸਲ ਵੱਲ, ਤੇ ਜਿਹੜਾ ਕਣਕ ਝੋਨੇ ਵਿੱਚ ਉਹਨੂੰ ਜ਼ਿਆਦਾ ਪ੍ਰਾਫਟ ਆ ਰਿਹਾ। ਇਸ ਕਰਕੇ ਜੇ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਰੇਟ ਨਾ ਵਧਾਇਆ ਗਿਆ ਤੇ ਜਿਹੜੀ ਥੋੜੀ ਬਹੁਤੀ ਦਰਿਆਵਾਂ ਦੇ ਕੰਢਿਆਂ ਤੇ ਗੰਨੇ ਦੀ ਫਸਲ ਹੈ ਉਹ ਵੀ ਲੱਗਣੀ ਜਿਹੜੀ ਆ ਬੰਦ ਹੋ ਜਾਏਗੀ। ਇਸ ਕਰਕੇ ਉਹਦੇ ਰੇਟ ਦੀ ਜਿਹੜੀ ਆ ਆਪਾਂ ਜਿਹੜੀ ਆ ਘੱਟੋ ਘੱਟ ਪੰਜ ਸੌ ਰੁਪਈਆ ਜਿਹੜੀ ਉਹਦੀ ਉਹ ਵੀ ਮੰਗ ਕਰਦੇ ਆ। ਤੇ ਅਗਲੀ ਗੱਲ ਜਿਹੜੀ ਸਤਨਾਮ ਸਿੰਘ ਜੀ ਕਰਦੇ।
ਕਿਸਾਨ ਦੋਸਤੋ, ਮੇਰੇ ਸਾਥੀ ਕਿਸਾਨ ਆਗੂਆਂ ਨੇ ਸਾਰੀ ਗੱਲਬਾਤ ਤੁਹਾਨੂੰ ਦੱਸ ਦਿੱਤੀ ਆ। ਜਿਹੜੀ ਮਿੱਲ ਦੇ ਬਕਾਇਆ ਰਾਸ਼ੀ ਤੇ ਜਿਹੜੀ ਸਾਡੀ ਪੰਜਾਬ ਸਰਕਾਰ ਆ ਉਹਦੇ ਇਕਾਹਠ ਰੁਪਏ ਜਿਹੜੇ ਆ ਜਾਂ ਕੋਆਪਰੇਟਿਵ ਮਿੱਲਾਂ ਦੇ ਜਿਹੜੇ ਪੈਸੇ ਲੈਣ ਦੇ ਸੰਬੰਧ ਦੇ ਵਿੱਚ ਜਿਹੜਾ ਵਾ ਬਹੁਤ ਸਾਰੀਆਂ ਮੀਟਿੰਗਾਂ ਜਿਹੜੀਆਂ ਪੰਜਾਬ ਸਰਕਾਰ ਨਾਲ ਹੋਈਆਂ, ਜਿਹਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਇੱਕ ਬਹੁਤ ਵਿਸ਼ਾਲ ਧਰਨਾ ਜਿਹੜਾ ਮੁਕੇਰੀਆਂ ਵਿਖੇ ਦਿੱਤਾ ਗਿਆ ਸੀ ਤੇ ਉਹਦੇ ਵਿੱਚੋਂ ਇੱਕ ਕਮੇਟੀ ਜਿਹੜੀ ਸੀ, ਗੰਨਾ ਵਿਕਾਸ ਕਮੇਟੀ ਜਿਹੜੀ ਸੀ, ਉਹ ਨਿਕਲੀ ਸੀਗੀ। ਉਹਦੇ ਵਿੱਚ ਸਰਕਾਰ ਦੇ ਨੁਮਾਇੰਦੇ, ਕਿਸਾਨ ਤੇ ਮਿੱਲ ਮਾਲਕ ਜਿਹੜੇ ਸੀ ਉਹਨਾਂ ਦੇ ਮੈਂਬਰ ਸੀਗੇ, ਜਿਨ੍ਹਾਂ ਦੀਆਂ ਦੋ ਤਿੰਨ ਮੀਟਿੰਗਾਂ ਜਿਹੜੀਆਂ ਹੋਈਆਂ ਨੇ ਤੇ ਜਿਹੜੀ ਅਗਲੀ ਮੀਟਿੰਗ ਸੀਗੀ ਉਹ ਪਿਛਲੇ ਮਹੀਨੇ ਜਿਹੜੀ ਉਹ ਹੋਣੀ ਸੀਗੀ, ਉਹ ਵੀ ਸਰਕਾਰ ਨੇ ਰੱਦ ਕਰ ਦਿੱਤੀ ਆ। ਤੇ ਜਿਹੜੀ ਪਾਲਿਸੀ ਬਣਨੀ ਸੀ ਗੰਨੇ ਦੇ ਉੱਤੇ ਤੇ ਕੇਨ ਐਕਟ ਜਿਹੜਾ ਤਲਬ ਕਰਨਾ ਸੀ ਸਰਕਾਰ ਨੇ, ਜਿਹੜਾ ਸਾਡੇ ਨਾਲ ਉਹਨਾਂ ਨੇ ਵਾਅਦਾ ਕੀਤਾ ਸੀ, ਉਹਦੇ ਵਿੱਚ ਕੋਈ ਵੀ ਸਰਕਾਰ ਨੇ ਅਜੇ ਤੱਕ ਜਿਹੜਾ ਵਾ ਪਹਿਲ ਕਦਮੀ ਨਹੀਂ ਕੀਤੀ। ਕਿਉਂਕਿ ਸਾਡੀ ਬੇਨਤੀ ਇਹ ਆ ਸਰਕਾਰ ਅਗਾੜੀ ਵੀ ਜਿਹੜਾ ਸਾਡਾ ਲਾਗਤ ਖਰਚਾ ਵਾ ਉਹ ਬਹੁਤ ਜ਼ਿਆਦਾ ਵਾ ਤੇ ਜਿਹੜੀ ਖੇਤੀ ਗੰਨੇ ਦੀ ਉਹ ਘਾਟੇਵੰਦ ਸੌਦਾ ਜਿਹੜਾ ਕਿਸਾਨਾਂ ਵਾਸਤੇ ਸਾਬਤ ਹੋ ਰਿਹਾ। ਸਾਡਾ ਬੇੜ ਖੇਤਰ ਹੋਣ ਦੇ ਨਾਲ ਨਾਲ ਸਾਨੂੰ ਦਰਿਆ ਦੀ ਮਾਰ ਜਿਹੜੀ ਬਹੁਤ ਵੱਡੀ ਜਿਹੜੀ ਉਹ ਝੱਲਣੀ ਪੈਂਦੀ ਆ ਤੇ ਲਗਭਗ ਇੱਕ ਮਹੀਨੇ ਤੋਂ ਜਿਹੜਾ ਪਾਣੀ ਆ ਉਹ ਲੋਕਾਂ ਦੀਆਂ ਫਸਲਾਂ ਦੇ ਵਿੱਚ ਖੜਾ ਵਾ ਤੇ ਜਿਹੜਾ ਕਮਾਦ ਦੀ ਫਸਲ ਆ ਉਹ ਲਗਭਗ ਤਹਿਸ ਨਹਿਸ ਹੋ ਚੁੱਕੀ ਆ। ਉਹਦੀ ਸਪੈਸ਼ਲ ਗਿਰਦਾਵਰੀ ਕਰਾਉਣ ਵਾਸਤੇ ਉਹਦਾ ਬਣਦਾ ਮੁਆਵਜ਼ਾ ਉਹ ਲੈਣ ਵਾਸਤੇ ਤੇ ਅਗਲਾ ਜਿਹੜਾ ਗੰਨੇ ਦੀ ਰੇਟ ਜਿਹੜਾ ਵਾ ਉਹ ਲੈਣ ਵਾਸਤੇ, ਤੇ ਨਾਲ ਹੀ ਮਿੱਲਾਂ ਚਲਾਉਣ ਦੇ ਸੰਬੰਧ ਦੇ ਵਿੱਚ ਮਿੱਲਾਂ ਦੀ ਇੱਕ ਡੇਟ ਜਿਹੜੀ ਉਹ ਫਿਕਸ ਕੀਤੀ ਜਾਵੇ, ਕਿਉਂਕਿ ਜਿਹੜਾ ਗੰਨਾ ਵਾ ਉਹ ਅਕਤੂਬਰ ਲਾਸਟ ਦੇ ਵਿੱਚ ਤੇ ਨਵੰਬਰ ਪਹਿਲੇ ਹਫ਼ਤੇ ਦੇ ਵਿੱਚ ਪੱਕ ਕੇ ਜਿਹੜਾ ਤਿਆਰ ਹੋ ਜਾਂਦਾ। ਉਹ ਜਿਹੜੇ ਵਿਗਿਆਨੀ ਨੇ ਜਿਨ੍ਹਾਂ ਨੇ ਗੰਨੇ ਦੀ ਖੋਜ ਕੀਤੀ ਹੈ, ਉਹਨਾਂ ਮੁਤਾਬਕ ਜਿਹੜੀ ਸਤਾਰਾਂ ਪਰਸੈਂਟ ਜਿਹੜੀ ਰਿਕਵਰੀ ਆ ਉਹ ਪੈਦਾ ਹੋ ਜਾਂਦੀ ਆ। ਤੇ ਮਿੱਲਾਂ ਜਿਹੜੀਆਂ ਮਾਲਕਾਂ ਵੱਲੋਂ ਜਿਹੜੀਆਂ ਲੇਟ ਇਸ ਕਰਕੇ ਚਲਾਈਆਂ ਜਾਂਦੀਆਂ ਨੇ ਕਿ ਜਿਹੜਾ ਅਸੀਂ ਕਿਸਾਨਾਂ ਤੇ ਦਬਾਅ ਪਾ ਕੇ ਉਹਨਾਂ ਨੂੰ ਇੱਕ ਚਿੰਤਾ ਦੇ ਵਿੱਚ ਲਿਆ ਕੇ ਵੀ ਤੁਹਾਡੀ ਮਿੱਲ ਇਸ ਵਾਰ ਨਹੀਂ ਚੱਲਣੀ ਤੇ ਤੁਸੀਂ ਸਰਕਾਰ ਨਾਲ ਲੜਾਈ ਕਰੋ ਤੇ ਸਾਨੂੰ ਬਣਦਾ ਮੁਆਵਜ਼ਾ ਜਿਹੜਾ ਵਾ ਆਪਣੇ ਬੈਨੀਫਿਟ ਵਾਸਤੇ ਉਹ ਦਵਾਓ। ਹਰ ਸਾਲ ਇਹੋ ਲੜਾਈ ਸਾਨੂੰ ਲੜਨੀ ਪੈਂਦੀ ਆ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ, ਜਿੱਥੇ ਪ੍ਰਾਈਵੇਟ ਮਿਲਰ ਜਿਹੜੇ ਆ ਵੱਡੀਆਂ ਲੁੱਟਾਂ ਜਿਹੜੀਆਂ ਸਰਕਾਰ ਨਾਲ ਕਰ ਰਹੇ ਆ, ਉੱਥੇ ਕਿਸਾਨਾਂ ਨਾਲ ਵੀ ਕਰ ਰਹੇ ਆ। ਤੇ ਜਿਹੜਾ ਹੁਣ ਦਾ ਪ੍ਰੋਗਰਾਮ ਦੋ ਸਤੰਬਰ ਦਾ ਜਿਹੜਾ ਸਾਡੀਆਂ ਜਥੇਬੰਦੀਆਂ ਨੇ ਇਸ ਕਮੇਟੀ ਨੇ ਦਿੱਤਾ, ਉਹਦੇ ਵਿੱਚ ਮੈਂ ਸਾਰੇ ਹੀ ਕਿਸਾਨ ਵੀਰਾਂ ਨੂੰ ਬੇਨਤੀ ਕਰੂੰਗਾ ਵੀ ਇਹ ਲੜਾਈ ਜਿਹੜੀ ਆ ਬਹੁਤ ਵੱਡੀ ਆ। ਅਸੀਂ ਨੁਕਤਿਆਂ ਦੇ ਉੱਤੇ ਲੜਨਾ ਵਾ, ਅਸੀਂ ਮੁੱਦਿਆਂ ਦੇ ਉੱਤੇ ਲੜਨਾ। ਇਸ ਕਰਕੇ ਸਾਰੇ ਹੀ ਦੋ ਸਤੰਬਰ ਨੂੰ ਜਿਹੜਾ ਵਾ ਮੁਕੇਰੀਆਂ ਮਿੱਲ ਗੇਟ ਜਿਹੜਾ ਉੱਥੇ ਪਹੁੰਚੋ, ਤਾਂ ਕਿ ਆਪਣੀ ਜਿਹੜੀ ਗੱਲ ਆ ਅਸੀਂ ਸਾਰੀ ਦੀ ਸਾਰੀ ਤੁਹਾਡੇ ਅੱਗੇ ਅੱਗੇ ਰੱਖ ਸਕੀਏ ਤੇ ਸਰਕਾਰ ਨੂੰ ਮਜਬੂਰ ਕਰ ਸਕੀਏ ਵੀ ਸਾਡੇ ਜਿਹੜੇ ਇਕਾਹਠ ਰੁਪਈਏ, ਲਗਭਗ ਸਾਢੇ ਤਿੰਨ ਸੌ ਕਰੋੜ ਰੁਪਈਆ ਸਾਡੀ ਰਾਸ਼ੀ ਜਿਹੜੀ ਬਣਦੀ ਆ, ਉਹ ਕਿਸਾਨਾਂ ਦੇ ਖਾਤਿਆਂ ਤੇ ਪਾਈ ਜਾਵੇ ਤੇ ਅਗਲੀ ਜਿਹੜੀ ਆ ਪੇਮੈਂਟ ਜਿਹੜੀ ਆ ਉਹ ਯਕਮੁਸ਼ਤ ਇੱਕੋ ਜਿਹੜੀ ਆ ਉਹ ਸਾਨੂੰ ਦਿੱਤੀ ਜਾਵੇ। ਤੇ ਇੱਕ ਗੱਲ ਮੈਂ ਹੋਰ ਬੇਨਤੀ ਕਰੂੰਗਾ ਵੀ ਜਿਹੜੀ ਬਾਰ-ਬਾਰ ਸਾਡਾ ਰੇਟ ਦਾ ਰੜਕਾ ਪੈਂਦਾ, ਉਹਨੂੰ ਕਿਸਾਨਾਂ ਦੇ ਉੱਤੇ ਲਾਗੂ ਕਰਕੇ ਇੱਕ ਰੇਟ ਤੈਅ ਕਰਕੇ ਜਿਹੜਾ ਵਾ ਇਹ ਜੰਜਾਲ ਦੇ ਵਿੱਚੋਂ ਕੱਢਿਆ ਜਾਵੇ। ਤੇ ਬੇਨਤੀ ਆ ਵੀ ਦੋ ਤਰੀਕ ਦਾ ਜਿਹੜਾ ਧਰਨਾ ਉਹ ਲਾਮਿਸਾਲ ਹੋ ਗਿਆ, ਸਾਰੇ ਹੀ ਕਿਸਾਨ ਜਥੇਬੰਦੀਆਂ ਤੇ ਜਿਹੜੇ ਕਿ ਮੇਰੇ ਕਿਸਾਨ ਵੀਰ ਨੇ ਉੱਥੇ ਜ਼ਰੂਰ ਪਹੁੰਚਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ।